ਅਬੀ ਇਹ ਇੱਕ ਨੌਜਵਾਨ ਡਿਬਈ ਤੋਂ ਵਾਪਸੀ ਹੋਈ ਆ ਕਿਨੇ ਕਿ ਕਿਰਵਾਰ ਵਾਪਸ ਆਇਆ ਵਾ ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਤਕਰੀਬਨ ਇਹ 2 ਸਾਲ ਦਾ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਕਿਉਂਕਿ ਉਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਹਾਲੇ ਨੂੰ ਫੜ ਲਿਆ ਤੈਨੂੰ 15 ਦਿਨ ਦੀ ਉੱਥੇ ਕੈਦ ਹੋਈ ਤੂੰ ਕੈਦ ਚੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਥਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਉਹ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉਸੇ ਫਸਿਆ ਹੋਇਆ ਸੀ ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰ ਲਈ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਹ ਸੋ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਉਹ ਟੈਕਟਪੇ ਜੀ ਸਟੈਕਟ ਦੀ ਵੀ ਟੈਕਟ ਡੇਟ ਲੰਗੀ ਫਿਰ ਉਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਇਹ ਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਸੋਸ਼ਣ ਹੋਇਆ ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਤੋ ਇਹਨਾਂ ਇਹਨਾਂ ਤਕਰੀਬਨ ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਆਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨੇ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰ ਕਿੰਬੈਸ਼ੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਉਸ ਤੋਂ ਕਿਹੜੇ ਕੇਸ ਇਹ ਅੰਦਰ ਹੈ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਉਹਦੇ دوست ਮਿੱਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਫੋਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ ਹੋਈ ਇਹਨੂੰ ਤੇ ਜੇਲ ਤੋਂ 15 ਦਿਨ ਮਗਰੋਂ ਸੁੱਟ ਗਿਆ ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉਸੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਅਜੇ ਕੇਸ ਚੱਲਦਾ ਫਿਰ ਇਹ ਉੱਥੇ ਫਸ ਜਾ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇਥੇਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆ ਆਪਣੇ ਪਰਿਵਾਰ ਦੇ ਵਿੱਚ ਆ ਗਿਆ। ਨਾ ਪਤਾ ਕੀ ਇਹਦਾ ਬਾਈ ਕਿੱਥੋਂ ਨੂੰ ਆਸੀ ਬਾਈ। ਇਹ ਇਹਦਾ ਨਾਂ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਜਲੰਧਰ ਦੇ ਵਿੱਚ ਅਨਕੁਦਰ ਦੇ ਵਿੱਚ ਪਿੰਡ ਹੈ। ਅਮਰਜੀਤ ਇਹਦਾ ਨਾਂ। ਬਈ ਕੀ ਨਾਂ ਵਾ ਕਿੱਥੋਂ ਤੁਹਾਡੀ ਵਾਪਸੀ ਹੋਈ ਹੈ ਬਾਬਾ ਜੀ ਨੇ ਕਰਵਾਈ ਹੈ। ਸਾਡੀ ਬਾਬਾ ਜੀ ਨੇ ਉਥੋਂ ਰਵਾਈ ਤੋਂ ਸੀ। ਉਥੋਂ ਨੇ ਇੰਟਰਨੈਸ਼ਨਲ ਸਿਟੀ ਸੀ। ਇੰਟਰਨੈਸ਼ਨਲ ਸਿਟੀ ਤੋਂ ਵਾਪਸ ਵੀ ਕਰਾਈ ਕਿਸ ਬੇਸ ਤੇ ਉੱਥੇ ਗਏ ਸੀ ਜੀ ਹਾਂਜੀ ਕਿਸ ਬੇਸ ਤੇ ਗਏ ਸੀ ਉੱਥੇ ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਲਸ ਵੀ ਜਿਹਦੇ ਗਏ ਜਾਂ ਦੂਜੇ ਦੂਜਾ ਹੀ ਵੀ ਜਾਦਾ ਵਰਕ ਤੇ ਗਏ ਹਾਂਜੀ ਹਾਂਜੀ ਕੰਪਨੀ ਨੇ ਕਿਸ ਨੇ ਬੁਲਾਇਆ ਕੰਪਨੀ ਨੇ ਸੀ ਟਰਾਂਸਕਟ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਦੋਂ ਰੱਖਿਆ ਗਿਆ ਕਿੰਨੇ ਦਿਨਾਂ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਹੈ ਹਾਂ ਹੁਣ ਇਹ 6 ਤੱਕ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪਿਆ ਗਿਆ ਸੀ 200 ਰਾਸੀ ਉੱਥੇ ਦੇ ਮੌਕੇ ਦੇ ਉੱਥੇ ਬਹੁਤ ਗੰਦੇ ਰਾਸੀ ਜਿਹਾ ਨੇ ਕੋਈ ਤੁਹਾਡੇ ਦੇ ਉੱਥੇ ਪਰਚਾ ਵੀ ਹੋ ਗਿਆ ਸੀ ਪਰਚਾ ਅਹੀਂ ਹੋਇਆ ਵੀ ਯਾਰ ਕੇਸ ਚੱਲ ਪਿਆ ਅਚਕੜਾ ਪਰਚਾ ਹੈ ਉਹਨਾਂ ਨੇ ਇਹਦਾਂ ਉੱਥੇ ਰਸਤੇ ਰੱਖਿਆ ਗਿਆ ਐਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੈਂ ਟਰਾਂਸਕਟ ਗਿਆ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨਹੀਂ ਕਰਾਂਗੇ ਪਰ ਉਹ ਬਾਅਦ ਚ ਉਹਨਾਂ ਨੇ ਕੋਈ ਹਾਲੂ ਫੁੱਲੂ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਐਦਾ ਐਦਾ ਪ੍ਰੋਬਲਮ ਹੈ ਤੁਸੀਂ ਆਪ ਹੀ ਗੱਲ ਕਰੋ ਕੰਪਨੀ ਜੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਨਹੀਂ ਕੰਪਨੀ ਨੇ ਨਹੀਂ ਦਿੱਤਾ ਕੋਈ ਹਾਲਾਤ ਕੀ ਸੀ ਉੱਥੋਂ ਦੇ ਹਾਲਾਤ ਤਾਂ ਬਹੁਤ ਮਾੜੇ ਹੀ ਸਨ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੁਕ ਕਰ ਰਹੇ ਆ ਉਹਨਾਂ ਨੂੰ ਕੋਈ ਸੁਣਦਾ ਚੁਣਨੇ ਉਹਨਾਂ ਨੂੰ ਤਾਂ ਇਹੀ ਗਾਵਾਂ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਥੇ ਉਧਰ ਤੇ ਬਸ ਖੱਜਲ ਖਵਾਰੀ ਹੈ ਬਾਬਾ ਜੀ ਨੇ ਕਿਵੇਂ ਤੁਹਾਡਾ ਦਾਤਾ ਤੁਹਾਡਾ ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਬਾਬਾ ਜੀ ਨੂੰ ਜਾਓ ਵੀ ਇਹ ਦੇ ਦਾ ਕਰ ਦੇਣਗੇ ਪਰ ਉਹਨਾਂ ਨੇ ਕਿ ਇਹਨਾਂ ਨੂੰ ਦਮਾਰਕੀ ਨਹੀਂ ਕੀਤਾ ਹੈਗਾ ਦੋ ਤਿੰਨ ਵਾਰੀ ਕਿਹਾ ਹੀ ਮੈਂ ਹੁਣ ਬਾਤ ਵਾਪਸ ਪਰਤੇ ਹੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਹਾਂ ਠੀਕ ਸਹੀ ਮਹਿਸੂਸ ਕਰ ਰਹੇ ਹਾਂ ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ ਤੁਹਾਡੇ ਪੁੱਤਰ ਦੀ ਘਰ ਵਾਪਸੀ ਹੋਈ ਹੈ ਦੁਬਈ ਤੋਂ ਕੀ ਕਹਿਣਾ ਚਾਹੋ ਹਜਿਦਾ ਇਹ ਕਮਾਂਗੇ ਜੀ ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਹੋ ਐਦਾਂ ਫਸ ਜਾਂਦੇ ਉਹਨਾਂ ਦਾ ਬਹੁਤ ਬੰਦਾ ਹਾਲ ਆ ਘਰ ਦੀ ਬਰਬਾਦੀ ਆ ਬੰਦੇ ਦੀ ਬਰਬਾਦੀ ਆ ਹੁਣ ਇਹ ਦੋ ਢੀਆਂ ਇੱਕ ਮੁੰਡਾ ਇਹ ਹਾਲ ਸੀ ਜਦੋਂ ਮੰਨ ਲਓ ਕਿ ਇਹ ਡਵਾਈਸ ਚ ਫਸੇ ਹੋਏ ਸੀ ਜਦੋਂ ਫਸੇ ਸੀ ਉਦੋਂ ਅਸੀਂ ਇਹਨਾਂ ਕਰਜ਼ਾ ਲੈ ਕੇ ਮੁੰਡੇ ਕੋ ਬੈਂਕ ਚੋਂ ਕਰਜ਼ਾ ਲੈ ਕੇ ਭੇਜਿਆ ਇਹਨਾਂ ਵਾਪਸੀ ਕਰਾਉਣੀ ਵੀ ਵਾਪਸੀ ਕਰਾਉਣ ਲਈ ਤੇ ਪੈਸੇ ਖਾਂਗਾ ਕਿੰਨੀ ਆ ਰਹੀ ਭੇਜਿਆ ਫੇਰ ਦੋ ਵਾਰੀ ਅਸੀਂ ਟਿਕਟ ਕਰਾ ਕੇ ਭੇਜੀ ਆਊਟ ਪਾਸ ਕਰਦੇ ਪੈਸੇ ਉਹ 8 15000 ਰੁਪਏ ਪੈ ਜਾਣ। ਜਿਹੜੀ ਪੇਮੈਂਟ ਲਈ ਉਹ ਕਿਨੇ ਲਈਏ ਤੁਹਾਡੇ ਕੋਲ? ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ। ਅਛਾ ਨੇ ਕਿਹਾ ਇਹ ਕਿ ਮੈਂ ਵਾਪਸੀ ਕਰਾਉਂਗਾ। ਮੈਂ ਵਾਪਸੀ ਕਰਾਉਂਗਾ। ਕਹਿੰਦਾ ਜੀ ਮੈਂ ਕੇਸ ਕੀਤਾ ਆਪ ਇੰਡੀਆ ਆ ਗਿਆ। ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇਥੋਂ ਕਹਿੰਦਾ ਜਾ ਕੇ ਉੱਥੇ ਕਰਾਉਂਗਾ। ਫਿਰ ਕਹਿੰਦਾ ਜੀ ਜਿਹੜਾ ਵਕੀਲ ਆ ਵਕੀਲ ਦੇ ਵਕੀਲ ਦੇ ਸੱਟਾ ਸੱਟਾ ਲੱਗ ਗਿਆ ਹੁਣ ਕੰਮ ਨਹੀਂ ਕਰ ਸਕਦਾ ਉਹ ਜੋ ਐਵੇਂ ਹਾਲਾ ਟਾਲਾ ਕਰਦਾ ਰਿਆ ਫੇਰ ਫੇਰ ਇਹਨੂੰ ਕੋਲ ਸੱਦ ਲਿਆ ਉਹਨੇ ਕੋਲ ਸੱਦ ਕੇ 2 ਮਹੀਨੇ ਰੱਖ ਕੇ ਕਰਾਇਆ ਪੂਰਾ ਪੂਰਾ ਤੇਰੇ ਪੈਸੇ ਪੂਰੇ ਹੋ ਗਏ ਨਹੀਂ ਜਦੋਂ ਤੂੰ ਵੀ ਕੰਪਨੀ ਚ ਭੇਜਿਆ ਇਹਨੂੰ ਕੰਮ ਵੇਸ ਭੇਜਾਈ ਜਾਇ ਜਾਈ ਇਹਨੂੰ ਨਹੀਂ ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ ਅੱਛਾ ਤੇ ਇੱਕ ਵਾਰੀ ਆਇਆ ਵੀ ਸੀ ਫੇਰ ਦੁਬਾਰਾ ਗਿਆ ਮੁੜ ਕੇ ਅੱਛਾ ਉਦੋਂ ਬਾਅਦ ਫੇਰ ਇਹ ਹਾਲਾਤ ਬੜੇ ਕਿੰਨੇ ਸਿਰ ਖਰਾਬ ਹੋਇਆ ਉੱਥੇ ਤੁਹਾਡਾ ਲड़का ਉਦੋਂ ਸਮਝ ਲਿਆ ਵੀ 2 ਢਾਈ ਸਾਲ ਹੀ ਇਹ ਬਿਡੇ ਤੁਰੇ ਫਿਰ ਦਰਜੇ ਕੰਮ ਕਿਤੇ ਘਰੇ ਹੋਣੀ ਪੈ ਪੈ ਦਿੰਦੇ ਉਥੇ ਕਾਹ ਦਾ ਕੰਮ ਕਰਦੇ ਏ ਉਥੇ ਕੰਪਨੀਤੀ ਸੀ ਸੀ ਉਹਦਾ ਸੀ ਉਥੇ ਗੇਟ ਬਾਲ ਜਿਹੜੇ ਬਣਾਉਣੇ ਕੰਗਾ ਖੜੀਆਂ ਕਰਦੇ ਹਾਂ ਤੇ ਹੁਣ ਅੱਜ ਘਰ ਵਾਪਸੀ ਹੋਏ ਸੰਤ ਸੀਚਾ ਜਿੱਥੇ ਫਿਰ ਗਿਆ ਕੀ ਕਰਨ ਚੱਲੇ ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜਾ ਲਾਵਾਂਗੇ ਜਿੱਦਾਂ ਵੀ ਹੈਗਾ ਪਰ ਅਸੀਂ ਗਾਂ ਕਿੰਨੇ ਵੀ ਗਾਂ ਨਾ ਯਾਰ ਤਾਂ ਖਰਾ ਇੱਥੇ ਥੋੜਾ ਕਰ ਲੈਣ ਉਹ ਹੀ ਘਰ ਖਰਾ ਬਾਹਰ ਜਾ ਕੇ ਬੜਾ ਔਖਾ